ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਮਾਤ ਛੇਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਅਰਦਾਸ ਵਿਚਲਾ ਪਾਠ ਵੀਹ ਇਕਾਂਗੀ ਬਦਲਾ ਪੜ੍ਹਾਂਗੇ। ਇਸ ਇਕਾਂਗੀ ਵਿੱਚ ਸਾਂਡਰਸ ਨੂੰ ਮਾਰਨ ਬਾਰੇ ਦੱਸਿਆ ਗਿਆ ਹੈ। ਇਹ ਇੱਕ ਇਤਿਹਾਸਕ ਘਟਨਾ ਤੇ ਆਧਾਰਿਤ ਨਾਟਕ ਹੈ। ਸਰਦਾਰ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਤੇ ਰਾਜਗੁਰੂ ਕਿਵੇਂ ਸਾਂਡਰਸ ਨੂੰ ਮਾਰ ਕੇ ਬਚ ਕੇ ਨਿਕਲ ਜਾਂਦੇ ਹਨ। ਇਸ ਘਟਨਾ ਨੂੰ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਤੇ ਰਾਜਗੁਰੂ ਦੀ ਵਾਰਤਾਲਾਪ ਰਾਹੀਂ ਪੇਸ਼ ਕੀਤਾ ਗਿਆ ਹੈ। ਵਾਰਤਾਲਾਪ ਤੋਂ ਭਾਵ ਹੈ ਕਿ ਉਹਨਾਂ ਦੀ ਆਪਸੀ ਗੱਲਬਾਤ ਰਾਹੀਂ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਤਿੰਨੋਂ ਕ੍ਰਾਂਤੀਕਾਰੀਆਂ ਨੇ ਮਿਲ ਕੇ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਉਸ ਅੰਗਰੇਜ਼ ਸਾਂਡਰਸ ਨੂੰ ਮਾਰ ਕੇ ਲਿਆ। ਇਸ ਇਕਾਂਗੀ ਦੇ ਤਿੰਨ ਮੁੱਖ ਪਾਤਰ ਹਨ। ਸਰਦਾਰ ਪਹਿਲਾ ਪਾਤਰ ਹੈ ਸਰਦਾਰ ਭਗਤ ਸਿੰਘ, ਦੂਸਰੇ ਪਾਤਰ ਹਨ ਚੰਦਰ ਸ਼ੇਖਰ ਆਜ਼ਾਦ, ਤੀਸਰੇ ਹਨ ਰਾਜਗੁਰੂ। ਭਗਤ ਸਿੰਘ, ਰਾਜਗੁਰੂ ਤੇ ਚੰਦਰ ਸ਼ੇਖਰ ਆਜ਼ਾਦ ਇੱਕ ਜਗ੍ਹਾ ਬੈਠੇ ਮੀਟਿੰਗ ਕਰ ਰਹੇ ਹਨ। ਉਹਨਾਂ ਦੀ ਗੱਲਬਾਤ ਦਾ ਵਿਸ਼ਾ ਹੈ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ। ਭਗਤ ਸਿੰਘ ਕਹਿੰਦੇ ਹਨ, ਆਜ਼ਾਦ ਜੀ, ਸਾਡੇ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਕਿ ਅਸੀਂ ਹਾਲੇ ਤੱਕ ਲਾਲਾ ਜੀ ਦੀ ਮੌਤ ਦਾ ਬਦਲਾ ਨਹੀਂ ਲੈ ਸਕੇ। ਚੰਦਰ ਸ਼ੇਖਰ ਆਜ਼ਾਦ ਕਹਿੰਦੇ, ਭਗਤ, ਤੂੰ ਬਿਲਕੁਲ ਠੀਕ ਕਹਿ ਰਿਹਾ ਹੈ। ਇਹ ਸਾਡੇ ਵਾਸਤੇ ਸ਼ਰਮ ਦੀ ਗੱਲ ਨਹੀਂ, ਮਰਨ ਵਾਲੀ ਗੱਲ ਹੈ। ਅੱਜ ਮੈਂ ਆਪਣੇ ਆਪ ਨੂੰ ਜਿਉਂਦਾ ਹੀ ਮਰਿਆ ਮਹਿਸੂਸ ਕਰ ਰਿਹਾ ਹਾਂ। ਭਗਤ ਸਿੰਘ ਕਹਿੰਦੇ, ਜੇ ਅਸੀਂ ਲਾਲਾ ਜੀ ਦੀ ਮੌਤ ਦਾ ਬਦਲਾ ਨਾ ਲਿਆ ਤਾਂ ਸਾਡੇ ਵਾਸਤੇ ਜੀਣ ਦਾ ਕੋਈ ਧਰਮ ਨਹੀਂ ਹੈ। ਰਾਜਗੁਰੂ, ਅਸੀਂ ਉੱਪਰ ਜਾ ਕੇ ਲਾਲਾ ਜੀ ਨੂੰ ਕੀ ਜਵਾਬ ਦੇਵਾਂਗੇ ਕਿ ਅਸੀਂ ਇੱਕ ਛੋਟਾ ਜਿਹਾ ਕੰਮ ਵੀ ਨਹੀਂ ਕਰ ਸਕੇ? ਚੰਦਰ ਸ਼ੇਖਰ ਆਜ਼ਾਦ, ਸਾਥੀਓ, ਮੈਂ ਉੱਪਰ ਜਾ ਕੇ ਧਰਮਰਾਜ ਜਾਂ ਅਗਲੇ ਜਨਮ ਵਿੱਚ ਵਿਸ਼ਵਾਸ ਨਹੀਂ ਰੱਖਦਾ। ਮੈਂ ਤਾਂ ਇਸੇ ਹੀ ਜਨਮ ਨੂੰ ਸਭ ਕੁਝ ਸਮਝਦਾ ਹਾਂ। ਮੈਂ ਇਸ ਜਨਮ ਨੂੰ ਹੀ ਸਫਲ ਕਰਨਾ ਚਾਹੁੰਦਾ ਹਾਂ। ਇਸ ਲਈ ਜੋ ਕੁਝ ਕਰਨਾ ਹੈ, ਇਸ ਜਨਮ ਵਿੱਚ ਹੀ ਕਰਨਾ ਹੈ। ਭਗਤ ਸਿੰਘ, ਮੈਂ ਆਜ਼ਾਦ ਜੀ ਦੀ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਅਗਲਾ ਜਨਮ ਕਿਸ ਨੇ ਦੇਖਿਆ ਹੈ? ਇਸ ਲਈ ਜਲਦੀ ਕਰੋ ਤੇ ਸਕਾਟ ਨੂੰ ਮਾਰਨ ਦਾ ਕੰਮ ਸਿਰੇ ਚੜ੍ਹਾਓ। ਪਿਆਰੇ ਬੱਚਿਓ, ਅਸਲ ਵਿੱਚ ਉਹਨਾਂ ਨੇ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਸਕਾਟ ਨੂੰ ਮਾਰ ਕੇ ਲੈਣਾ ਸੀ, ਪਰ ਸਕਾਟ ਦੀ ਥਾਂ ਤੇ ਉਸ ਸਮੇਂ ਸਾਂਡਰਸ ਆ ਗਿਆ। ਸੋ ਇਸ ਕਰਕੇ ਉਹਨਾਂ ਨੇ ਸਾਂਡਰਸ ਨੂੰ ਮਾਰ ਦਿੱਤਾ ਅਤੇ ਲਾਲਾ ਜੀ ਦੀ ਮੌਤ ਦਾ ਬਦਲਾ ਲਿਆ।
ਆਜ਼ਾਦ ਜੀ ਕਹਿੰਦੇ, ਉਸੇ ਵਾਸਤੇ ਹੀ ਅੱਜ ਇਕੱਠੇ ਹੋਏ ਹਾਂ ਤਾਂ ਕਿ ਜਲਦੀ ਤੋਂ ਜਲਦੀ ਆਪਣੇ ਕੰਮ ਨੂੰ ਅੰਜਾਮ ਦੇ ਸਕੀਏ। ਕੰਮ ਨੂੰ ਅੰਜਾਮ ਦੇਣਾ ਤੋਂ ਭਾਵ ਹੈ ਕਿ ਕੰਮ ਨੂੰ ਸਿਰੇ ਚਾੜ੍ਹਨਾ। ਰਾਜਗੁਰੂ: ਮੈਨੂੰ ਦੱਸ ਮੈਂ ਕੀ ਕਰਨਾ ਹੈ? ਸਕਾਟ ਨੂੰ ਮਾਰਨ ਲਈ ਮੇਰੇ ਡੌਲੇ ਫਰਕ ਰਹੇ ਹਨ। ਡੌਲੇ ਫਰਕਣੇ ਭਾਵ ਜੋਸ਼ ਵਿੱਚ ਆ ਜਾਣਾ। ਭਗਤ ਸਿੰਘ ਕਹਿੰਦੇ, ਸਾਥੀ, ਇਹ ਇਕੱਲੇ ਕਾਰੇ ਦਾ ਕੰਮ ਨਹੀਂ ਹੈ। ਇਸ ਕੰਮ ਨੂੰ ਸਿਰੇ ਚੜ੍ਹਾਉਣ ਲਈ ਸਾਨੂੰ ਇੱਕ ਯੋਜਨਾ ਬਣਾਉਣੀ ਹੋਵੇਗੀ। ਆਜ਼ਾਦ ਜੀ ਕਹਿੰਦੇ, ਬਿਲਕੁਲ ਠੀਕ। ਕੋਈ ਵੀ ਕੰਮ ਹੜਬੜੀ ਨਾਲ ਨਹੀਂ ਕਰਨਾ ਚਾਹੀਦਾ। ਹੜਬੜੀ ਨਾਲ ਕੀਤੇ ਕੰਮ ਹਮੇਸ਼ਾ ਖਰਾਬ ਹੁੰਦੇ ਹਨ। ਦੂਸਰੇ, ਮੈਂ ਆਪਣਾ ਕੋਈ ਵੀ ਸਾਥੀ ਖੋਣਾ ਨਹੀਂ ਚਾਹੁੰਦਾ। ਹੜਬੜੀ ਨਾਲ, ਹੜਬੜੀ ਤੋਂ ਭਾਵ ਹੁੰਦਾ ਕਿ ਜਲਦੀ ਨਾਲ, ਤੇਜ਼ੀ ਨਾਲ ਕਰਨੇ ਕੰਮ। ਭਗਤ ਸਿੰਘ ਕਹਿੰਦੇ, ਆਜ਼ਾਦ ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਸਾਨੂੰ ਆਪਣਾ ਕੰਮ ਯੋਜਨਾਬੱਧ ਢੰਗ ਨਾਲ ਹੀ ਕਰਨਾ ਚਾਹੀਦਾ ਹੈ। ਚੰਦਰ ਸ਼ੇਖਰ ਆਜ਼ਾਦ ਭਗਤ ਸਿੰਘ ਤੇ ਰਾਜਗੁਰੂ ਨੂੰ ਕੁਝ ਸਮਝਾਉਂਦੇ ਹਨ। ਆਜ਼ਾਦ ਕਹਿੰਦੇ, ਭਗਤ ਸਿੰਘ, ਤੁਸੀਂ ਦੀਵਾਰ ਦੇ ਓਹਲੇ ਖੜ੍ਹੇ ਹੋ ਜਾਣਾ। ਜਿਉਂ ਹੀ ਸਕਾਟ ਬਾਹਰ ਨਿਕਲੇ, ਤੁਸੀਂ ਉਸ ਦਾ ਘੋਗਾ ਚਿੱਤ ਕਰ ਦੇਣਾ। ਘੋਗਾ ਚਿੱਤ ਕਰਨਾ ਭਾਵ ਮਾਰ ਦੇਣਾ। ਰਾਜਗੁਰੂ: ਆਜ਼ਾਦ ਜੀ, ਮੇਰੇ ਵਾਸਤੇ ਕੀ ਹੁਕਮ ਹੈ? ਆਜ਼ਾਦ: ਰਾਜਗੁਰੂ, ਤੁਸੀਂ ਜਦੋਂ ਸਕਾਟ ਆਪਣੇ ਦਫ਼ਤਰ ਵਿੱਚੋਂ ਬਾਹਰ ਨਿਕਲੇ, ਭਗਤ ਸਿੰਘ ਨੂੰ ਇਸ਼ਾਰਾ ਕਰਨਾ ਹੈ। ਭਗਤ ਸਿੰਘ: ਆਜ਼ਾਦ ਜੀ, ਤੁਸੀਂ ਕਿਹੜੇ ਪਾਸੇ ਹੋਵੋਗੇ? ਆਜ਼ਾਦ: ਭਗਤ ਸਿੰਘ, ਮੈਂ ਸਭ ਪਾਸੇ ਘੁੰਮ ਫਿਰ ਕੇ ਵੇਖਦਾ ਰਹਾਂਗਾ। ਮੈਂ ਤੁਹਾਨੂੰ ਦੋਹਾਂ ਨੂੰ ਇੱਕ ਇੱਕ ਮਿੰਟ ਦੀ ਖ਼ਬਰ ਦਿੰਦਾ ਰਹਾਂਗਾ। ਆਜ਼ਾਦ, ਭਗਤ ਸਿੰਘ ਤੇ ਰਾਜਗੁਰੂ ਆਪਣੇ ਆਪਣੇ ਮੋਰਚੇ ਸੰਭਾਲ ਕੇ ਖੜ੍ਹੇ ਹੋ ਗਏ ਹਨ। ਕਾਫ਼ੀ ਭੀੜ ਵਾਲਾ ਇਲਾਕਾ ਹੈ। ਕਿਸੇ ਨੂੰ ਕੁਝ ਨਹੀਂ ਪਤਾ ਕਿ ਅੱਗੋਂ ਕੀ ਹੋਣ ਵਾਲਾ ਹੈ। ਭਗਤ ਸਿੰਘ ਕਹਿੰਦੇ, ਰਾਜਗੁਰੂ, ਸਕਾਟ ਬਾਹਰ ਨਿਕਲਿਆ ਕਿ ਨਹੀਂ? ਰਾਜਗੁਰੂ ਕਹਿੰਦੇ, ਹਾਲੇ ਗੋਰਾ ਬਾਹਰ ਨਹੀਂ ਨਿਕਲਿਆ। ਜਿਉਂ ਹੀ ਨਿਕਲਿਆ, ਮੈਂ ਤੈਨੂੰ ਇਸ਼ਾਰਾ ਕਰ ਦੇਵਾਂਗਾ। ਦੇਖੀਂ, ਰਤਾ ਵੀ ਦੇਰ ਨਹੀਂ ਹੋਣੀ ਚਾਹੀਦੀ। ਭਗਤ ਸਿੰਘ: ਤੂੰ ਰਤਾ ਵੀ ਫਿਕਰ ਨਾ ਕਰ, ਮੈਂ ਤਿਆਰ ਬਰ ਤਿਆਰ ਖੜ੍ਹਾ ਹਾਂ। ਭਗਤ ਸਿੰਘ: ਸਾਥੀਓ, ਬਿਲਕੁਲ ਤਿਆਰ ਰਹਿਣਾ। ਰਤਾ ਜਿੰਨੀ ਵੀ ਅਣਗਹਿਲੀ ਸਾਨੂੰ ਮੌਤ ਦੇ ਮੂੰਹ ਵਿੱਚ ਪਹੁੰਚਾ ਸਕਦੀ ਹੈ, ਜੋ ਮੈਂ ਨਹੀਂ ਚਾਹੁੰਦਾ। ਮੈਂ ਤਾਂ ਇਹਨਾਂ ਗੋਰੀ ਚਮੜੀ ਵਾਲਿਆਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣ ਤੱਕ ਜਿਉਂਦਾ ਰਹਿਣਾ ਚਾਹੁੰਦਾ ਹਾਂ। ਗੋਰੀ ਚਮੜੀ ਵਾਲੇ ਭਾਵ ਅੰਗਰੇਜ਼।
ਰਾਜ ਸਾਥੀ, ਇੱਕ ਮੋਟਰਸਾਈਕਲ ਸਟਾਰਟ ਹੋਇਆ ਤਾਂ ਹੈ, ਪਰ ਮੈਨੂੰ ਇਹ ਸਕਾਟ ਨਹੀਂ ਲੱਗਦਾ, ਇਹ ਤਾਂ ਸਾਂਡਰਸ ਲੱਗਦਾ ਹੈ। ਆਜ਼ਾਦ: ਕੋਈ ਗੱਲ ਨਹੀਂ, ਸਾਂਡਰਸ ਹੈ ਤਾਂ ਸਾਂਡਰਸ ਹੀ ਸਹੀ, ਇਹ ਵੀ ਉਸ ਸਕਾਟ ਦੇ ਨਾਲ ਹੀ ਸੀ। ਰਾਜਗੁਰੂ: ਭਗਤ ਸਿੰਘ, ਉਹ ਆ ਰਿਹਾ ਹੈ, ਜਲਦੀ ਕਰ, ਦੇਖੀਂ ਬਚ ਕੇ ਨਿਕਲ ਨਾ ਜਾਵੇ। ਭਗਤ ਸਿੰਘ: ਤੂੰ ਚਿੰਤਾ ਨਾ ਕਰ, ਮੇਰੀ ਪਿਸਤੌਲ ਦਾ ਮੂੰਹ ਉਹਦੇ ਵੱਲ ਹੀ ਹੈ। ਅਤੇ ਗੋਲੀ ਚਲਾਉਂਦਾ ਹੋਇਆ ਕਹਿੰਦਾ ਹੈ, ਲੈ ਓਏ, ਤੂੰ ਤਾਂ ਚੱਲ। ਆਜ਼ਾਦ ਜੀ: ਭਗਤ, ਰਾਜਗੁਰੂ, ਚੱਲੋ, ਆਪਣਾ ਕੰਮ ਹੋ ਚੁੱਕਾ ਹੈ, ਹੁਣ ਇੱਥੇ ਰੁਕਣਾ ਠੀਕ ਨਹੀਂ ਹੈ। ਭਗਤ ਸਿੰਘ ਇਸ਼ਤਿਹਾਰ ਸੁੱਟਦਾ ਹੋਇਆ ਉੱਚੀ ਉੱਚੀ ਬੋਲ ਕੇ ਕਹਿੰਦਾ ਹੈ, ਮੇਰੇ ਦੇਸ਼ ਦੇ ਲੋਕੋ, ਅਸੀਂ ਸਾਂਡਰਸ ਨੂੰ ਮਾਰ ਕੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲਿਆ ਹੈ। ਸਾਨੂੰ ਗਲਤ ਨਾ ਸਮਝੋ, ਬਲਕਿ ਸਾਡਾ ਸਾਥ ਦਿਓ ਤਾਂ ਕਿ ਇਹਨਾਂ ਗੋਰੀ ਚਮੜੀ ਵਾਲਿਆਂ ਨੂੰ ਲੰਡਨ ਦਾ ਰਸਤਾ ਵਿਖਾ ਸਕੀਏ। ਆਜ਼ਾਦ ਕਹਿੰਦਾ, ਭਗਤ ਸਿੰਘ, ਲੋਕਾਂ ਨੂੰ ਸਮਝਾਉਣ ਦਾ ਆਪਣੇ ਕੋਲ ਬਹੁਤ ਸਮਾਂ ਹੈ, ਜਲਦੀ ਕਰ, ਪੁਲਿਸ ਆਪਣੇ ਪਿੱਛੇ ਲੱਗੀ ਹੋਈ ਹੈ। ਆਪਾਂ ਸਿੱਧੇ ਦੁਰਗਾ ਭਾਬੀ ਦੇ ਘਰ ਜਾਣਾ ਹੈ। ਭਗਤ, ਤੈਨੂੰ ਹੁਣ ਭੇਸ ਬਦਲ ਕੇ, ਸਿਰ 'ਤੇ ਹੈਟ ਸਜਾ ਕੇ ਇੱਥੋਂ ਸਾਹਿਬ ਬਣ ਕੇ ਬਣਨਾ ਪਵੇਗਾ। ਦੁਰਗਾ ਭਾਬੀ ਮੇਮ ਬਣ ਕੇ ਤੇਰੇ ਨਾਲ ਚਲੀ ਜਾਵੇਗੀ। ਰਾਜਗੁਰੂ ਤੁਹਾਡਾ ਨੌਕਰ ਬਣ ਬਣੇਗਾ। ਤੁਸੀਂ ਇੱਥੋਂ ਕਲਕੱਤੇ ਵਾਲੀ ਗੱਡੀ 'ਤੇ ਚੜ੍ਹ ਕੇ ਕਲਕੱਤਾ ਪਹੁੰਚ ਜਾਣਾ। ਉੱਥੋਂ ਆਪਣੇ ਸਾਥੀ ਤੁਹਾਨੂੰ ਸੰਭਾਲ ਲੈਣਗੇ। ਦੇਖਿਓ, ਰਤਾ ਜਿੰਨੀ ਵੀ ਚੂਕ ਤੁਹਾਨੂੰ ਗ੍ਰਿਫਤਾਰ ਕਰਵਾ ਸਕਦੀ ਹੈ। ਭਗਤ ਸਿੰਘ ਜੀ ਕਹਿੰਦੇ, ਆਜ਼ਾਦ ਜੀ, ਤੁਸੀਂ ਰਤਾ ਵੀ ਚਿੰਤਾ ਨਾ ਕਰੋ, ਮੈਂ ਹੁਣੇ ਹੀ ਜਾ ਕੇ ਭੇਸ ਬਦਲ ਲਵਾਂਗਾ। ਮੈਂ ਕਿਸੇ ਨੂੰ ਭਿਣਕ ਤੱਕ ਨਹੀਂ ਪੈਣ ਦੇਵਾਂਗਾ ਕਿ ਮੈਂ ਭਗਤ ਸਿੰਘ ਹਾਂ। ਬਾਕੀ ਦੁਰਗਾ ਭਾਬੀ ਸਾਡੀ ਹਰ ਥਾਂ 'ਤੇ ਮਦਦ ਕਰਦੇ ਹਨ, ਮੈਨੂੰ ਉਹਨਾਂ 'ਤੇ ਮਾਣ ਹੈ। ਭਿਣਕ ਤੱਕ ਨਾ ਪੈਣ ਦੇਣ ਤੋਂ ਭਾਵ ਹੈ ਕਿ ਮੈਂ ਬਿਲਕੁਲ ਵੀ ਕਿਸੇ ਨੂੰ ਪਤਾ ਨਹੀਂ ਲੱਗਣ ਦੇਵਾਂਗਾ। ਇਸ ਤਰ੍ਹਾਂ ਸਾਂਡਰਸ ਨੂੰ ਮਾਰ ਕੇ ਇਹਨਾਂ ਤਿੰਨੋਂ ਕ੍ਰਾਂਤੀਕਾਰੀਆਂ ਨੇ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲੈ ਲਿਆ ਅਤੇ ਤਿੰਨੋਂ ਦੇਸ਼ ਭਗਤ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਉੱਥੋਂ ਰੂਪੋਸ਼ ਹੋ ਜਾਂਦੇ ਹਨ। ਰੂਪੋਸ਼ ਤੋਂ ਭਾਵ ਹੈ ਕਿ ਅਲੋਪ ਹੋ ਜਾਂਦੇ ਹਨ, ਛਿਪ ਜਾਂਦੇ ਹਨ। ਧੰਨਵਾਦ।